ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਗੁਰੂ ਫਤਿਹ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਲੜੀਵਾਰ ਵਿਚਾਰ ਅਨੁਸਾਰ ਅੱਜ ਆਪ ਜੀ ਨਾਲ ਜੈਤਸਰੀ ਮਹੱਲਾ ਨੌਵਾਂ ਦਾ ਸ਼ਬਦ ਸਾਂਝਾ ਕਰ ਰਹੇ ਹਾਂ ਜੀ। ਆਸ ਕਰਦੇ ਹਾਂ ਆਪ ਸੰਗਤਾਂ ਪ੍ਰਵਾਨ ਕਰੋਗੇ, ਦੇਹੋ ਅਸੀਸ। ਆਓ ਬੋਲੋ ਜੀ ਸਤਨਾਮ ਸ਼੍ਰੀ ਵਾਹਿਗੁਰੂ। ਜੈਤਸਰੀ ਮਹੱਲਾ ਨੌਵਾਂ। ਜੈਤਸਰੀ ਰਾਗ ਅੰਦਰ ਨੌਵੇਂ ਪਾਤਸ਼ਾਹ ਜੀ ਇੰਜ ਫਰਮਾਨ ਕਰਦੇ ਹਨ: ਮਨ ਰੇ ਸਾਚਾ ਗਹੋ ਵਿਚਾਰਾ। ਐ ਮੇਰੇ ਮਨ, ਐ ਮਨੁੱਖੀ ਮਨ, ਸੰਸਾਰਕ ਪ੍ਰਾਣੀ, ਇਸ ਵਿਚਾਰ ਨੂੰ ਸੱਚਾ ਕਰਕੇ, ਗਹੁ ਕਰਕੇ, ਧਿਆਨ ਕਰਕੇ ਮੰਨ ਲੈ। ਰਾਮ ਨਾਮ ਬਿਨ ਮਿਥਿਆ ਮਾਨੋ ਸਗਰੋ ਇਹ ਸੰਸਾਰਾ। ਇਹ ਜੋ ਸੰਸਾਰ ਹੈ ਭਾਈ, ਇਸ ਨੂੰ ਰਾਮ ਨਾਮ ਤੋਂ ਬਿਨਾ, ਪ੍ਰਮਾਤਮਾ ਦੇ ਨਾਮ ਤੋਂ ਬਿਨਾ ਮਿਥਿਆ, ਮਿਥਿਆ ਭਾਵ ਝੂਠ, ਝੂਠ ਕਰਕੇ ਮੰਨ। ਦੁਨੀਆ ਦੇ ਵਿੱਚ ਜੇ ਕੋਈ ਚੀਜ਼ ਸੱਚ ਹੈ, ਉਹ ਕੇਵਲ ਪ੍ਰਮਾਤਮਾ ਦੀ ਹੋਂਦ, ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਸਿਮਰਨ ਹੈ। ਇਸ ਕਰਕੇ ਐ ਮੇਰੇ ਮਨ, ਤੂੰ ਇਹ ਵਿਚਾਰ ਨੂੰ ਸਦਾ ਸੱਚ ਕਰਕੇ ਹਿਰਦੇ ਤੇ ਵਸਾ ਲੈ। ਰਹਾਉ। ਵਿਸ਼ਰਾਮ ਦੇ ਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਅੱਗੇ ਬਖਸ਼ਿਸ਼ ਕਰਦੇ ਹਨ: ਜਾਂ ਕਉ ਜੋਗੀ ਖੋਜਤ ਹਾਰੇ, ਪਾਇਓ ਨਾਹੀ ਤੇ ਪਾਰਾ। ਜਿਸ ਦਾ ਅੰਤ ਪਾਉਣ ਦੇ ਲਈ ਵੱਖ-ਵੱਖ ਜੁਗਤਾਂ ਕਰਨ ਵਾਲੇ ਭਾਵ ਜੋਗੀ ਵੀ ਥੱਕ ਹਾਰ ਕੇ ਬੈਠ ਗਏ, ਪਰ ਉਸ ਪਰਮਾਤਮਾ ਵਾਹਿਗੁਰੂ ਦਾ ਥਾਹ ਨਹੀਂ ਪਾ ਸਕਦੇ, ਉਸ ਦਾ ਪਾਰ ਨਹੀਂ ਪਾਇਆ, ਅਖੀਰ ਨੂੰ ਥੱਕ ਹਾਰ ਕੇ ਬੈਠ ਗਏ। ਸੋ ਸੁਆਮੀ ਤੁਮ ਨਿਕਟ ਪਛਾਨੋ, ਰੂਪ ਰੇਖ ਤੇ ਨਿਆਰਾ। ਆਪਣੇ ਗੁਰੂ ਦੀ ਗੱਲ ਮੰਨ ਕੇ, ਗੁਰਬਾਣੀ ਦੀ ਗੱਲ ਮੰਨ ਕੇ, ਗੁਰੂ ਨਾਨਕ ਸਾਹਿਬ ਜੀ ਦੀ ਪਾਵਨ ਬਾਣੀ ਤੇ ਯਕੀਨ ਕਰਦਿਆਂ ਭਾਈ, ਜਿਹੜੇ ਜੋਗੀ ਜਿਹਨੂੰ ਭਾਲਦੇ ਭਾਲਦੇ ਥੱਕ ਗਏ ਨਾ, ਉਹ ਕਿਤੇ ਹੋਰ ਨਹੀਂ। ਇਹ ਯਕੀਨ ਕਰ ਭਾਈ, ਗੁਰੂ ਸਾਹਿਬ ਕਹਿੰਦੇ ਜੋ ਅਸੀਂ ਕਹਿ ਰਹੇ ਹਾਂ ਆਪ ਨਹੀਂ ਕਹਿ ਰਹੇ, ਜੋ ਅਕਾਲ ਪੁਰਖ ਸਾਡੇ ਮੂੰਹੋਂ ਕਢਾਉਂਦਾ ਭਾਈ ਉਹ ਬਚਨ ਬੋਲਦੇ ਹਾਂ। ਹਉ ਆਪੋ ਬੋਲ ਨ ਜਾਣਦਾ, ਮੈਂ ਕਹਿਆ ਸਭ ਹੁਕਮਾਉ ਜੀਓ। ਮੈਂ ਸੱਚ ਕਹਿਣਾ ਹਾਂ ਵਾਹਿਗੁਰੂ ਜੀ ਦੇ ਪਿਆਰਿਓ, ਗੁਰੂ ਸਾਹਿਬ ਇਹ ਬਖਸ਼ਿਸ਼ ਕਰ ਰਹੇ ਹਨ ਕਿ ਜਿਹਨੂੰ ਜੋਗੀ ਲੱਭਦੇ ਲੱਭਦੇ ਜੁਗਤਾਂ ਕਰ ਕਰਕੇ ਥੱਕ ਹਾਰ ਗਏ, ਉਸ ਪਰਮਾਤਮਾ ਵਾਹਿਗੁਰੂ ਨੂੰ ਸਦਾ ਆਪਦੇ ਨਿਕਟ ਜਾਣ, ਕਿਉਂਕਿ ਉਹ ਤੇਰੇ ਤੋਂ ਦੂਰ ਹੀ ਨਹੀਂ ਹੈ। ਸਤਿਗੁਰੂ ਜੀ ਪਾਵਨ ਸ੍ਰੀ ਗੁਰੂ ਗ੍ਰੰਥ ਸਾਹਿਬ ਅੰਦਰ ਜਦੋਂ ਫਰਮਾਨ ਕਰਦੇ ਹਨ ਬਾਬਾ ਫਰੀਦ ਜੀ ਦੇ ਮੁਖੋਂ, ਬਾਬਾ ਫਰੀਦ ਜੀ ਬਖਸ਼ਿਸ਼ ਕਰਦੇ ਹਨ, ਫਰੀਦਾ ਜੰਗਲ ਜੰਗਲ ਕਿਆ ਭਵੈ ਵਣ ਕੰਡਾ ਮੋੜੇ, ਵਸੀ ਰੱਬ ਹਿਆਲੀਐ ਜੰਗਲ ਕਿਆ ਢੂੰਢੇ। ਭਾਈ ਬਾਹਰ ਕੀ ਭਾਲਦਾ, ਉਹ ਤੇਰੇ ਵੱਸੀ ਤੇਰੇ ਅੰਦਰ ਵਸਦਾ ਹੈ। ਇਸੇ ਤਰ੍ਹਾਂ ਹੀ ਨੌਵੇਂ ਪਾਤਸ਼ਾਹ ਜੀ ਗੁਰੂ ਤੇਗ ਬਹਾਦਰ ਜੀ ਆਪਣੇ ਸ਼ਲੋਕਾਂ ਅੰਦਰ ਬਖਸ਼ਿਸ਼ ਕਰਦੇ ਹਨ। ਘਟ ਘਟ ਮੈਂ ਹਰ ਜੂ ਵਸੈ, ਸੰਤਨ ਕਹਿਓ ਪੁਕਾਰ, ਕਹੋ ਨਾਨਕ ਭਜ ਹਰ ਮਨਾ, ਭਉ ਨਿਧ ਉਤਰੈ ਪਾਰ। ਉਹ ਪਰਮਾਤਮਾ ਘਟ ਘਟ ਵਿੱਚ ਵਸਦਾ ਹੈ, ਤੇਰੇ ਤੋਂ ਦੂਰ ਨਹੀਂ। ਸਤਿਗੁਰੂ ਜੀ ਕਹਿੰਦੇ ਭਾਈ ਸੋ ਸੁਆਮੀ ਤੁਮ ਨਿਕਟ ਪਛਾਨੋ, ਉਹਨੂੰ ਦੂਰ ਨਾ ਜਾਣੋ, ਉਹ ਵਾਹਿਗੁਰੂ ਪਰਮਾਤਮਾ ਤੁਹਾਡੇ ਸਦਾ ਨਾਲ ਵਸਦਾ ਹੈ। ਉਹ ਕਿਸੇ ਰੂਪ ਰੇਖ ਦੇ ਵਿੱਚ ਨਹੀਂ ਹੈ, ਉਹਦਾ ਕੋਈ ਆਕਾਰ ਨਹੀਂ ਹੈ, ਉਹਦੀ ਕੋਈ ਮੂਰਤ ਨਹੀਂ ਹੈ, ਉਹਦਾ ਕੋਈ ਰੰਗ ਨਹੀਂ ਹੈ, ਉਹਦੀ ਕੋਈ ਜਾਤ ਨਹੀਂ ਹੈ, ਉਹਦਾ ਕੋਈ ਚਿਹਨ ਨਹੀਂ ਹੈ, ਉਹ ਕਿਸੇ ਜੋਨੀ ਤੋਂ ਵੀ ਵੀ ਰਹਿਤ ਹੈ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਜਦੋਂ ਜੀਵ ਕਹਿਣ ਲੱਗੇ ਦੁਨੀਆ ਦੇ ਵਿੱਚ ਕਿ ਪਰ ਫਲਾਣੇ ਰੂਪ ਦੇ ਵਿੱਚ ਭਗਵਾਨ ਨੇ ਪ੍ਰਗਟ ਹੋ ਕੇ ਜਨਮ ਲੈ ਕੇ ਦੁਨੀਆ ਨੂੰ ਤਾਰਿਆ, ਤੇ ਸਤਿਗੁਰ ਸਾਹਿਬ ਪੰਜਵੇਂ ਪਾਤਸ਼ਾਹ ਜੀ ਨੇ ਕਿਹਾ ਭਾਈ ਉਸ ਦੇ ਗੁਣ ਰੱਬੀ ਗੁਣ ਜਿਸ ਵਿੱਚ ਪੈਦਾ ਹੋ ਜਾਂਦੇ ਨੇ, ਉਹ ਨਿਰੰਕਾਰ ਦਾ ਰੂਪ ਹੋ ਜਾਂਦਾ ਹੈ। ਕਿਸੇ ਦੇ ਵਿੱਚ ਇਹ ਗੁਣ ਪਹਿਲਾਂ ਪ੍ਰਗਟ ਹੋ ਜਾਂਦੇ ਨੇ, ਕਿਸੇ ਦੇ ਅੰਦਰ ਸਿਮਰਨ ਕਰਕੇ ਬਾਅਦ ਵਿੱਚ ਹੁੰਦੇ ਨੇ। ਜਿਵੇਂ ਗੁਰੂ ਨਾਨਕ ਪਾਤਸ਼ਾਹ ਜੀ ਜਾਹਰ ਪੀਰ ਜਗਤ ਗੁਰ ਬਾਬਾ, ਉਹ ਜਗਤ ਗੁਰੂ ਸਨ, ਜਨਮ ਤੋਂ ਗੁਰੂ ਸਨ। ਇਸੇ ਤਰ੍ਹਾਂ ਹੀ ਸਤਿਗੁਰੂ ਜੀ ਕਹਿੰਦੇ ਭਾਈ ਪਰ ਰੱਬ ਆਪ ਜੂਨਾਂ ਦੇ ਵਿੱਚ ਨਹੀਂ ਜੰਮਦਾ। ਜਿਹੜਾ ਕੋਈ ਕਹਿ ਦਿੰਦਾ ਹੈ ਕਿ ਰੱਬ ਜੂਨਾਂ ਦੇ ਵਿੱਚ ਜੰਮਿਆ, ਸਤਿਗੁਰੂ ਜੀ ਕਹਿੰਦੇ ਨੇ ਸੋ ਮੁਖ ਜਲੋ ਜੇ ਕਹੈ ਠਾਕੁਰ ਜੋਨੀ, ਉਹ ਮੂੰਹ ਸੜਨ ਯੋਗ ਹੈ ਜਿਹੜਾ ਇਹ ਕਹੇ ਕਿ ਪਰਮਾਤਮਾ ਜੂਨਾਂ ਦੇ ਵਿੱਚ ਆਇਆ। ਸੋ ਇਸ ਕਰਕੇ ਭਾਈ ਤੂੰ ਉਹਨੂੰ ਅਹਿਸਾਸ ਕਰ, ਉਹ ਤੇਰੇ ਹਰ ਵੇਲੇ ਨਾਲ ਹੈ। ਸਾਹਿਬ ਮੇਰਾ ਸਦਾ ਸਦਾ ਨਾ ਆਵੈ ਨਾ ਜਾਏ, ਉਹ ਅਬਿਨਾਸੀ ਪੁਰਖ ਹੈ, ਸਭ ਮਹਿ ਰਿਆ ਸਮਾਏ। ਪਰਮਾਤਮਾ ਵਾਹਿਗੁਰੂ ਤੇਥੋਂ ਦੂਰ ਨਹੀਂ, ਉਹਦਾ ਕੋਈ ਰੂਪ ਰੇਖ ਰੰਗ ਨਹੀਂ ਕਿ ਤੂੰ ਇਹ ਬਾਹਰਲੀ ਅੱਖ ਨਾਲ ਪਛਾਣ ਸਕੇ। ਤੈਨੂੰ ਆਪਣੇ ਅੰਤਰਾਤਮੇ ਦੇ ਵਿੱਚੋਂ ਉਸ ਦਾ ਅਨੁਭਵ ਕਰਨਾ ਚਾਹੀਦਾ ਹੈ। ਸੋ ਸੁਆਮੀ ਤੁਮ ਨਿਕਟ ਪਛਾਨੋ, ਰੂਪ ਰੇਖ ਤੇ ਨਿਆਰਾ। ਪਾਵਨ ਨਾਮ ਜਗਤ ਮੈਂ ਹਰ ਕੋ, ਕਬਹੂ ਨਾਹਿ ਸੰਭਾਰਾ। ਜਿਹੜਾ ਉਹ ਪਰਮਾਤਮਾ ਵਾਹਿਗੁਰੂ ਹੈ ਨਾ, ਜਿਹਦਾ ਨਾਮ ਤੈਨੂੰ ਦੁਨੀਆ ਤੋਂ ਪਾਰ ਲੰਘਾਉਣ ਵਾਲਾ ਹੈ, ਪਰ ਤੂੰ ਕਦੇ ਉਸ ਨੂੰ ਸਿਮਰਿਆ ਨਹੀਂ। ਤੇਰੇ ਸਿਮਰਨ ਦੇ ਵਿੱਚ, ਤੇਰੀ ਯਾਦ ਵਿੱਚ, ਤੇਰੇ ਚੇਤੇ ਦੇ ਵਿੱਚ ਹਰ ਵੇਲੇ ਮਾਇਆ, ਧੀ ਪੁੱਤਰ, ਧਨ ਦੌਲਤ, ਕਾਰਾਂ ਕੋਠੀਆਂ, ਬੰਗਲੇ, ਜ਼ਮੀਨਾਂ ਜਾਇਦਾਦਾਂ, ਇਹਨਾਂ ਦੀ ਚਿੰਤਾ ਰਹੀ, ਪਰ ਤੂੰ ਉਹ ਪਾਵਨ ਨਾਮ ਜਗਤ ਮੈਂ ਹਰਿ ਕੋ, ਜਿਹੜਾ ਉਹ ਪਵਿੱਤਰ ਵਾਹਿਗੁਰੂ ਦਾ ਨਾਮ ਸੀ, ਤੂੰ ਉਸ ਨੂੰ ਕਦੇ ਵੀ ਸੰਭਾਲਿਆ ਨਹੀਂ, ਹਿਰਦੇ ਤੇ ਯਾਦ ਨਹੀਂ ਕੀਤਾ। ਤੂੰ ਆਪਣੀ ਹਿਰਦੇ ਤੇ ਹੋਰ ਹੀ ਚੀਜ਼ਾਂ ਨੂੰ ਵਸਾ ਕੇ ਆਪਣਾ ਜਨਮ ਜਿਹੜਾ ਹੈ ਉਹ ਖਤਮ ਕਰ ਰਿਹਾ ਹੈ। ਤਾਂ ਅਖੀਰ ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ ਕਿ ਗੁਰੂ ਪਿਆਰਿਓ, ਇਹ ਜੋ ਬੰਦ ਹੈ ਇਹ ਸਾਡੇ ਜੀਵਾਂ ਦੇ ਲਈ ਹੈ। ਜਿੱਥੇ ਸਾਰੇ ਸ਼ਬਦ ਵਿੱਚ ਪਾਤਸ਼ਾਹ ਨੇ ਸਮਝਾਉਣਾ ਕੀਤਾ, ਭਾਈ ਉਹ ਪ੍ਰਮਾਤਮਾ ਵਾਹਿਗੁਰੂ ਦਾ ਨਾਮ ਸੱਚਾ ਹੈ, ਉਹ ਪਾਵਨ ਹੈ, ਉਹ ਪਵਿੱਤਰ ਹੈ, ਉਹ ਬਖਸ਼ਣਹਾਰ ਹੈ, ਉਹ ਭਵਜਲ ਪਾਰ ਕਰਵਾਉਣ ਵਾਲਾ ਹੈ, ਪਰ ਤੂੰ ਕਦੇ ਉਹਨੂੰ ਚਿਤਵਿਆ ਨਹੀਂ। ਤਾਂ ਫਿਰ ਹੁਣ ਹੀ ਉਸ ਅਕਾਲ ਪੁਰਖ ਦੇ ਚਰਨਾਂ ਤੇ ਢਹਿ ਕੇ ਬੇਨਤੀ ਕਰ। ਕੀ ਬੇਨਤੀ ਕਰ? ਨਾਨਕ ਸਰਣ ਪਰਿਓ ਜਗ ਬੰਦਨਾ, ਰਾਖੋ ਬਿਰਦ ਤੁਮਾਰਾ। ਸੋ ਇਹ ਨਾਨਕ, ਹੇ ਇਹ ਦੁਨੀਆ ਦੇ ਪੂਜਣਯੋਗ ਪਰਮਾਤਮਾ, ਕਿਉਂਕਿ ਸਾਰੀ ਸ੍ਰਿਸ਼ਟੀ, ਸਾਰੀ ਦੁਨੀਆ ਕੇਵਲ ਤੈਨੂੰ ਧਿਆ ਰਹੀ ਹੈ, ਤੈਨੂੰ ਪੂਜ ਰਹੀ ਹੈ। ਕੀ ਇਸ ਦੀ ਦੁਨੀਆ ਦੇ ਵਿੱਚ ਮਨੁੱਖ, ਕੀ ਪਸ਼ੂ ਪੰਛੀ, ਕੀ ਜੰਤ, ਦੇਵੀ ਦੇਵਤੇ ਸਭ ਤੇਰੀ ਉਪਾਸਨਾ ਵਿੱਚ ਲੱਗੇ ਹੋਏ ਨੇ। ਸਾਰੇ ਜੱਗ ਦਾ ਤੂੰ ਬੰਧਨ ਹੈ, ਭਾਵ ਸਾਰੇ ਹੀ ਤੇਰੇ ਅੱਗੇ ਹੱਥ ਜੋੜ ਖੜੇ ਨੇ। ਜੋ ਸੋਦਰ ਦੇ ਵਿੱਚ ਸਤਿਗੁਰੂ ਜੀ ਇੱਕ ਬੜੀ ਸੁੰਦਰ ਤਸਵੀਰ ਖਿੱਚਦੇ ਨੇ, ਤੈਨੂੰ ਸਾਰੇ ਹੀ ਗਾ ਰਹੇ ਨੇ। ਸਤਿਗੁਰੂ ਜੀ ਇੱਥੇ ਬਖਸ਼ਿਸ਼ ਕਰ ਰਹੇ ਹਨ, ਨਾਨਕ ਸ਼ਰਨ ਪਰਿਓ ਜਗ ਬੰਧਨ। ਹੁਣ ਮੈਂ ਉਸ ਜਗ ਬੰਧਨ, ਸਾਰਾ ਜਗ ਜਿਹਦੀ ਉਸਤਤੀ ਕਰਦਾ ਹੈ, ਮੈਂ ਉਸ ਪ੍ਰਮਾਤਮਾ ਵਾਹਿਗੁਰੂ ਤੇਰੀ ਸ਼ਰਨ ਦੇ ਵਿੱਚ ਆ ਗਿਆ ਹਾਂ, ਤੇ ਹੁਣ ਕਿਰਪਾ ਕਰਿਓ, ਮੈਂ ਜੋ ਇਸ ਜੀਵਨ ਦੇ ਵਿੱਚ ਅੱਜ ਤੱਕ ਭੁੱਲਾ ਰਿਹਾ, ਅੱਗੇ ਤੋਂ ਕਿਰਪਾ ਦ੍ਰਿਸ਼ਟੀ ਬਖਸ਼ਿਸ਼ ਕਰੋ, ਮੈਨੂੰ ਬਖਸ਼ ਕੇ ਆਪਣੇ ਰਾਹ ਤੇ ਤੋਰ ਲਵੋ। ਰਾਖੋ ਬਿਰਦ ਤੁਹਾਰਾ, ਕਿਉਂਕਿ ਤੁਹਾਡਾ ਬਿਰਦ ਬਿਰਦ ਹੈ ਮੁੱਢ ਤੋਂ ਸੁਭਾਅ। ਪਰਮਾਤਮਾ ਦਾ ਸੁਭਾਅ ਕੀ ਆ ਪਿਆਰਿਓ? ਬਖਸ਼ ਦੇਣਾ। ਗੁਰੂ ਸਾਹਿਬ ਬਾਣੀ ਅੰਦਰ ਬਖਸ਼ਿਸ਼ ਕਰਦੇ ਨੇ, ਹਮਰੋ ਸੁਆਉ ਸਦਾ ਸਦ ਭੁੱਲਣ, ਤੁਮਰੋ ਬਿਰਦ ਪਤਿਤ ਉਧਾਰਨ। ਮੇਰਾ ਸੁਭਾਅ ਕੀ ਹੈ? ਲੈ ਕੇ ਭੁੱਲ ਜਾਣਾ, ਅਕਿਰਤ ਘਣ ਹੋ ਜਾਣਾ, ਸ਼ੁਕਰ ਨਾ ਕਰਨਾ। ਪਰ ਸਤਿਗੁਰੂ ਜੀ ਤੇਰਾ ਬਿਰਦ, ਤੇਰਾ ਜੁਗਾਂ ਤੋਂ ਸੁਭਾਅ ਕੀ ਹੈ? ਤੇਰਾ ਸੁਭਾਅ ਹੈ ਪਾਪੀਆਂ ਦਾ ਉਧਾਰ ਕਰਨਾ। ਸੋ ਇਸ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੌਵੇਂ ਪਾਤਸ਼ਾਹ ਸਾਡੇ ਕਲਯੁਗੀ ਜੀਵਾਂ ਨੂੰ ਸਮਝਾਉਣਾ ਕਰ ਰਹੇ ਹਨ ਕਿ ਜੇ ਨਹੀਂ ਕਰ ਸਕੇ ਭਾਈ, ਤਾਂ ਹੁਣ ਹੀ ਉਸ ਜਗਬੰਧਨ ਪਰਮਾਤਮਾ ਵਾਹਿਗੁਰੂ ਦੇ ਚਰਨਾਂ ਵਿੱਚ ਸੀਸ ਨਿਵਾ ਕੇ ਅਰਦਾਸ ਕਰੀਏ ਕਿ ਹੇ ਵਾਹਿਗੁਰੂ ਜੀ, ਮੈਂ ਹੁਣ ਤੇਰੀ ਸ਼ਰਨ ਵਿੱਚ ਆਇਆ ਹਾਂ, ਮੈਨੂੰ ਹੁਣ ਰੱਖ ਲਵੋ, ਕਿਉਂਕਿ ਇਹ ਜੁਗਾਂ ਜੁਗਾਂ ਤੋਂ ਤੁਹਾਡਾ ਬਿਰਦ ਹੈ, ਤੁਹਾਡਾ ਸੁਭਾਅ ਹੈ। ਆਪਣੇ ਸੁਭਾਅ ਦੀ ਪਾਲਣਾ ਕਰਦਿਆਂ ਮੇਰੇ ਤੇ ਕਿਰਪਾ ਕਰੋ, ਮੈਨੂੰ ਵੀ ਇਸ ਸੰਸਾਰ ਜਗਤ ਜਲੰਦੇ ਦੇ ਵਿੱਚੋਂ ਆਪਣੀ ਯਾਦ, ਆਪਣਾ ਸਿਮਰਨ, ਆਪਣਾ ਨਾਮ ਦੇ ਕੇ ਤਾਰ ਲਵੋ, ਕਿਉਂਕਿ ਤੁਸੀਂ ਜਿਸ ਦੇ ਹਿਰਦੇ ਤੇ ਭਾਵੇਂ ਇੱਕ ਕਿਣਕਾ ਵੀ ਵਸਾ ਦਿੰਦੇ ਹੋ, ਉਹ ਜੀਵ ਸੰਸਾਰ ਦੇ ਸੰਸ਼ਿਆਂ, ਝੋਰਿਆਂ, ਚਿੰਤਾਵਾਂ ਤੋਂ ਮੁਕਤ ਹੋ ਜਾਂਦਾ ਹੈ, ਜਮਾਂ ਤੋਂ ਇਹਨਾਂ ਤੋਂ ਮੁਕਤ ਹੋ ਜਾਂਦਾ ਹੈ, ਉਹਨੂੰ ਮਨ ਨੂੰ ਸ਼ਾਂਤੀ ਤੇ ਤੇਰੇ ਚਰਨਾਂ ਦਾ ਆਨੰਦ ਪ੍ਰਾਪਤ ਹੋ ਜਾਂਦਾ ਹੈ। ਇਸ ਕਰਕੇ ਸਤਿਗੁਰੂ ਜੀ ਸਾਨੂੰ ਅਰਦਾਸ ਕਰਨ ਦੀ, ਸਤਿਗੁਰ ਦੇ ਚਰਨਾਂ ਅੱਗੇ ਢਹਿ ਪੈਣ ਦੀ ਜੁਗਤ ਦੱਸ ਰਹੇ ਹਨ। ਸੋ ਗੁਰੂ ਪਿਆਰਿਓ, ਇੰਨੀਆਂ ਬੇਨਤੀਆਂ ਪ੍ਰਵਾਨ ਹੋਈਆਂ, ਭੁੱਲਾਂ ਚੁੱਕਾਂ ਦੀ ਖਿਮਾ। ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।